ਸਤਿ ਸ੍ਰੀ ਅਕਾਲ ਜੀ। ਪੰਜਾਬੀ ਮਾਸਟਰ ਕਾਡਰ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਪ੍ਰਸ਼ਨ। ਪੰਜਾਬ ਵਿੱਚ ਸੂਫੀ ਮਤ ਦਾ ਪ੍ਰਵੇਸ਼ ਕਿਸ ਸਿਲਸਿਲੇ ਨਾਲ ਹੋਇਆ? ਚਿਸ਼ਤੀ। ਸੂਫੀ ਕਾਵਿ ਦਾ ਸਰੋਕਾਰ ਇਸਲਾਮ ਦੀ ਕੱਟੜਤਾ। ਜਪੁਜੀ ਦੇ ਖੰਡ ਪੰਜ: ਧਰਮ, ਗਿਆਨ, ਸਰਮ, ਕਰਮ, ਸੱਚਖੰਡ। ਮੰਗੋ ਕਹਾਣੀ ਸੰਤੋਖ ਸਿੰਘ ਧੀਰ ਦੀ ਹੈ। ਜਿਸ ਮਰਨੇ ਤੇ ਜੱਗ ਡਰੇ ਰਚਨਾ ਦੇ ਕਰਤਾ ਗੁਰਬਚਨ ਸਿੰਘ ਭੁੱਲਰ। ਗੁਰਬਚਨ ਸਿੰਘ ਭੁੱਲਰ ਦਾ ਇੱਕ ਕਹਾਣੀ ਸੰਗ੍ਰਹਿ ਓਪਰਾ ਮਰਦ। ਅੰਗ ਸੰਗ ਕਹਾਣੀ ਵਰਿਆਮ ਸਿੰਘ ਸੰਧੂ ਜੀ ਦੀ। ਪੁਤਲੀਆਂ ਦਾ ਤਮਾਸ਼ਾ ਰਚਨਾ ਦੇ ਲੇਖਕ ਬਲਵੰਤ ਗਾਰਗੀ ਜੀ। ਪੰਜਾਬੀ ਭਾਸ਼ਾ ਦਾ ਜਨਮ ਵੈਦਿਕ ਸੰਸਕ੍ਰਿਤ ਤੋਂ ਹੋਇਆ। ਕਿਸ ਬਾਣੀ ਉੱਪਰ ਮਹੱਲਾ ਸ਼ਬਦ ਅੰਕਿਤ ਨਹੀਂ ਹੈ? ਉਹ ਹੈ ਜੀ ਜਪੁਜੀ। ਰਿਵਿਊ ਦਾ ਪੰਜਾਬੀ ਅਰਥ ਪਰਖ ਪੜਚੋਲ। ਬੋਲ ਮਿੱਟੀ ਦਿਆ ਬਾਵਿਆ ਦਾ ਕਰਤਾ ਗੁਰਬਚਨ ਸਿੰਘ ਗਿੱਲ। ਸੂਫੀ ਕਾਵਿ ਵਿੱਚ ਚਰਖੇ ਨਾਲ ਸੰਬੰਧਿਤ ਬਿੰਬਾਵਲੀ ਦੀ ਵਰਤੋਂ ਸ਼ਾਹ ਹੁਸੈਨ ਨੇ ਕੀਤੀ। ਬਾਵਨ ਅੱਖਰੀ ਕਾਵਿ ਰੂਪ ਦਾ ਨਾਂ ਦੇਵਨਾਗਰੀ। Thank you.